ਮਾਮਲਾ ਹੋਇਆ ਇਹ ਹੈ ਜੀ, ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਆ ਕੇ ਖੋਲੀ ਤਾਂ ਸਾਡਾ AC ਚੋਰੀ ਹੋ ਗਿਆ ਜੀ।
ਤੇ ਤਕਰੀਬਨ ਸਾਰੀ ਮਾਰਕੀਟ ਦੇ ਬਾਹਰ ਯੂਨਿਟ AC ਦੇ ਲੱਗੇ ਹੋਏ ਨੇ।
AC ਮੇਰੇ ਵੀ ਲੱਗਿਆ, ਮੈਨੂੰ ਡਰ ਆ।
2 ਤਰੀਕ ਨੂੰ ਪਹਿਲੇ ਵੀ ਚੋਰੀ ਹੋਈ, ਸਾਨੂੰ ਅੱਜ ਹੀ ਪਤਾ ਲੱਗਿਆ ਜੀ। ਤੇ 2 ਤਰੀਕ ਦੇ ਰਮੇਸ਼ ਮੈਡੀਕਲ ਦੇ ਚੋਰੀ ਹੋਈ ਹੈ, ਉਹਨਾਂ ਦਾ ਉਤਾਰ ਕੇ ਲੈ ਗਏ। ਅੱਜ ਇਹਨਾਂ ਦਾ ਚੋਰੀ ਹੋ ਗਿਆ।
12-13 ਦਿਨ ਪਹਿਲਾਂ ਦੀ ਗੱਲ ਆ ਤੇ ਸਾਡੇ ਜਿਹੜੇ ਉੱਪਰ ਕੰਪਰੈਸ਼ਰ, ਜਿਹਨੂੰ ਆਪਾਂ ਕਹਿੰਦੇ ਆ ਵੀ ਯੂਨਿਟ ਦੋ ਸੀਗੇ, ਉਹ ਦੋਨੋਂ ਦੇ ਦੋਨੋਂ ਚੋਰੀ ਚੋਰਾਂ ਨੇ ਕਰ ਲਏ।
ਦੁਕਾਨ ਦੇ ਬਾਹਰ ਲੱਗਿਆ ਜਿਹੜਾ ਆਊਟਰ ਸੀਗਾ AC ਦਾ, ਉਹ ਰਾਤੀ ਕਿਸੇ ਨਾਮਾਲੂਮ ਵਿਅਕਤੀਆਂ ਨੇ ਚੋਰੀ ਕਰ ਲਿਆ।
ਕੀ ਨਾਮ ਹੈ?
ਇੰਦਰਜੀਤ ਜੀ।
ਕੀ ਕੰਮ ਕਰਦੇ ਹੋ?
ਸਰਦਾਰ ਜੀ ਫੁੱਟਵੇਅਰ ਸ਼ੂਜ਼ ਦੀ ਦੁਕਾਨ ਹੈ ਜੀ ਮੇਰੀ, ਮਾਛੀਵਾੜਾ ਰੋਡ ਤੇ 11 ਨੰਬਰ ਦੁਕਾਨ।
ਕੀ ਮਾਮਲਾ ਹੋਇਆ?
ਮਾਮਲਾ ਹੋਇਆ ਇਹ ਹੈ ਜੀ, ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਆ ਕੇ ਖੋਲੀ ਤਾਂ ਸਾਡਾ AC ਚੋਰੀ ਹੋ ਗਿਆ ਜੀ। ਲਾਹ ਕੇ ਲੈ ਗਏ।
ਕਿੰਨੇ ਵਜੇ ਦੁਕਾਨ ਵਧਾ ਕੇ ਗਏ?
ਅਸੀਂ 8 ਵਜੇ ਦੁਕਾਨ ਵਧਾਈ ਸੀ ਜੀ, ਸਵੇਰੇ 9 ਵਜੇ ਆ ਕੇ ਖੋਲਣ ਲੱਗੇ ਸੀ, ਆ ਕੇ ਦੇਖਿਆ ਤੇ AC ਚੋਰੀ ਹੋਇਆ ਹੈ, ਕੋਈ ਲਾਹ ਕੇ ਲੈ ਗਏ ਜੀ।
ਕੋਈ CCTV ਵਗੈਰਾ ਲੱਗਿਆ ਕੈਮਰਾ?
ਨਹੀਂ, ਇੱਥੇ ਸਾਡੇ ਮਾਰਕੀਟ ਦਾ ਕੋਈ ਨਹੀਂ ਹੈਗਾ, ਬਾਕੀ ਉਹ ਅੱਗੇ ਪਿੱਛੇ ਕਿਤੇ ਨਾ ਕਿਤੇ ਲੋਕ ਜ਼ਰੂਰ ਲੱਗੇ ਹੋਣਗੇ ਜੀ।
ਕਿੰਨੇ ਕੁ ਵਜੇ ਦੀ ਰਾਤ ਤੁਸੀਂ ਵਧਾ ਕੇ ਗਏ?
ਅਸੀਂ 8 ਵਜੇ ਵਧਾ ਕੇ ਗਏ ਆ ਜੀ।
ਸਵੇਰੇ ਕਿੰਨੇ ਵਜੇ?
ਸਵੇਰੇ 9 ਵਜੇ ਆ ਕੇ ਖੋਲੀ ਹੈ ਦੁਕਾਨ ਤੇ ਆਂਦਿਆਂ ਦੇਖਿਆ, ਪਹਿਲਾਂ ਹੀ ਆਂਦਿਆਂ AC ਹੈ ਨਹੀਂ ਸੀਗਾ, ਚੋਰੀ ਹੋਇਆ।
ਮਾਰਕੀਟ ਚੋਂ ਕਿਤੇ ਹੋਰ ਵੀ ਚੋਰੀ ਹੋਈ?
ਮਾਰਕੀਟ 'ਚ ਪਤਾ ਲੱਗਿਆ ਸੀ ਸਾਨੂੰ ਵੀ 2 ਨੰਬਰ ਦੁਕਾਨ ਦਾ ਵੀ ਚੋਰੀ ਹੋਇਆ 3-4 ਦਿਨ ਪਹਿਲੇ।
ਚੌਂਕੀਦਾਰ ਹੈਗਾ ਕੋਈ?
ਚੌਂਕੀਦਾਰ ਦੇਖੋ ਜੀ, ਪਹਿਲਾਂ ਤਾਂ ਰੱਖਿਆ ਸੀ police ਵਾਲਿਆਂ ਨੇ, ਉਸ ਤੋਂ ਬਾਅਦ ਫਿਰ ਨਾ ਚੌਂਕੀਦਾਰ ਕੋ ਆਇਆ ਤੇ ਨਾ ਉਹ ਸਾਡੇ ਕੋਲ ਪੈਸੇ ਪੂਏ ਲੈਣ ਕਦੀ ਆਇਆ ਕੋਈ। ਇਹ
ਜੇ ਦੇਖਿਆ ਜਾਵੇ ਤਾਂ ਘਟਨਾ ਬਿਲਕੁਲ ਚੌਂਕ ਦੇ ਕੋਲ ਗਸ਼ਤ ਕਰਦੀ ਹੈ police.
ਬਿਲਕੁਲ ਹਾਂਜੀ, police ਹਾਂਜੀ, ਬਿਲਕੁਲ ਚੌਂਕ ਦੇ ਨੇੜੇ ਹੀ ਹੈ ਜੀ ਇਹ।
ਹਾਂਜੀ, ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹੀ ਹੈ ਵੀ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਵਾਪਸ ਕਰਾਇਆ ਜਾਵੇ।
police ਨੂੰ ਇਤਲਾਹ ਕਰਤੀ ਤੁਸੀਂ?
police ਨੂੰ ਇਤਲਾਹ ਕਰਨ ਚੱਲੇ ਹਾਂ ਜੀ, ਹੱਲੇ ਅਸੀਂ ਇਕੱਠੇ ਹੋਏ ਹਾਂ ਮਾਰਕੀਟ ਵਾਲੇ, ਸਾਰੇ ਮਾਰਕੀਟ ਵਾਲੇ ਜਾ ਕੇ ਇਤਲਾਹ ਕਰਨ ਲੱਗੇ ਆ।
ਕੀ ਨਾਮ ਹੈ?
ਮੇਰਾ HS Chawla ਜੀ ਤੇ ਸਰਦਾਰ ਜੀ ਫੁੱਟਵੇਅਰ ਦੇ ਨਾਲ ਮੇਰੀ ਦੁਕਾਨ ਹੈ ਚਾਵਲਾ ਕੰਪਰੈਸ਼ਰ। ਸਾਡੀ ਚੌਂਕ ਤੋਂ ਤਕਰੀਬਨ 100 ਗਜ ਦੀ ਦੂਰੀ ਤੇ ਸਾਡੀ ਸ਼ਾਪ ਹੈ ਜੀ ਤੇ ਤਕਰੀਬਨ ਸਾਰੀ ਮਾਰਕੀਟ ਦੇ ਬਾਹਰ ਯੂਨਿਟ AC ਦੇ ਲੱਗੇ ਹੋਏ ਨੇ।
AC ਮੇਰੇ ਵੀ ਲੱਗਿਆ, ਮੈਨੂੰ ਡਰ ਆ।
2 ਤਰੀਕ ਨੂੰ ਪਹਿਲੇ ਵੀ ਚੋਰੀ ਹੋਈ, ਸਾਨੂੰ ਅੱਜ ਹੀ ਪਤਾ ਲੱਗਿਆ ਜੀ। ਤੇ 2 ਤਰੀਕ ਦੇ ਰਮੇਸ਼ ਮੈਡੀਕਲ ਦੇ ਚੋਰੀ ਹੋਈ ਹੈ, ਉਹਨਾਂ ਦਾ ਉਤਾਰ ਕੇ ਲੈ ਗਏ। ਅੱਜ ਇਹਨਾਂ ਦਾ ਚੋਰੀ ਹੋ ਗਿਆ। ਤੇ ਰਾਤ 8 ਵਜੇ ਅਸੀਂ 8:30 ਵਜੇ ਦੁਕਾਨ ਬੰਦ ਕਰਕੇ ਜਾਂਦੇ ਆ, ਉਹ ਲਾਈਟਾਂ ਵੀ ਜਗ ਰਹੀਆਂ ਨੇ, ਸਟਰੀਟ ਲਾਈਟਾਂ। ਪਹਿਲੇ ਤੇ ਏਸੀ ਬੰਦ ਸੀ, ਹੁਣ ਉਹ ਵੀ ਚੱਲ ਰਹੀਆਂ ਨੇ ਤੇ ਪਤਾ ਨਹੀਂ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਹੋਏ ਹੈ। ਇਸ ਪ੍ਰਸ਼ਾਸਨ ਨੂੰ ਮੰਗ ਇਹੀ ਹੈ ਵੀ ਗਸ਼ਤ ਵਧਾਈ ਜਾਵੇ ਥੋੜ੍ਹੀ ਜਿਹੀ ਰਾਤ ਨੂੰ, ਇਹਨਾਂ ਨੂੰ ਨਕੇਲ ਪਾਈ ਜਾਵੇ।
ਇਹ ਰਾਤ ਕਿੰਨੇ ਕੁ ਵਜੇ ਵਧਾ ਕੇ ਗਏ ਸੀ?
ਅਸੀਂ 8 8:30 ਵਜੇ ਜਾਂਦੇ ਹਾਂ ਜੀ।
ਸਾਰੀ ਮਾਰਕੀਟ?
ਸਾਰੀ ਮਾਰਕੀਟ 8 8:30 ਦੇ ਕਰੀਬ ਜਾਂਦੀ ਹੈ ਜੀ। ਉਹ ਤੋਂ ਬਾਅਦ ਹੀ ਘਟਨਾ ਹੋਈ ਹੈ, ਸਵੇਰ ਨੂੰ ਹੋਈ ਹੈ ਕਿ ਤੜਕਸਾਰ ਹੋਈ ਹੈ, ਕਿਸ ਟਾਈਮ ਹੋਈ ਹੈ, ਇਹ ਤੇ ਸਵੇਰੇ ਆ ਕੇ ਦੇਖਿਆ ਸੀ।
ਸੀਸੀਟੀਵੀ ਫੁਟੇਜ ਵਗੈਰਾ ਹੈ?
CCTV ਵਗੈਰਾ ਸਾਡੇ ਇੱਧਰ ਤੇ ਨਹੀਂ ਲੱਗਿਆ ਹੋਇਆ, ਕੋਈ ਚੌਂਕ ਵਗੈਰਾ 'ਚ ਲੱਗੇ ਹੀ ਹੋਏ ਨੇ ਉਹਦੇ।
ਜੇ ਦੇਖਿਆ ਜਾਵੇ ਤਾਂ ਚੌਂਕ ਬਿਲਕੁਲ ਨਜ਼ਦੀਕ ਆ।
ਹਾਂਜੀ, ਚੌਂਕ ਬਿਲਕੁਲ 100 ਗਜ ਦੀ ਦੂਰੀ ਤੇ ਹੈ ਜੀ ਸਭ।
ਤੇ police ਨੂੰ ਇਤਲਾਹ ਕਰਤੀ ਤੁਸੀਂ?
police ਨੂੰ ਬਸ ਚੱਲੇ ਆ ਜੀ, ਸਾਰੇ ਇਕੱਠੇ ਹੋਏ ਸੀ ਕਹਿੰਦੇ ਤਲਾਕ।
ਕੋਈ ਚੌਂਕੀਦਾਰ ਰੱਖਿਆ ਹੋਇਆ?
ਚੌਕੀਦਾਰ ਪਹਿਲੇ ਹੈਗਾ ਸੀ, ਸੀਪੀਓ ਆਂਦੇ ਸੀ ਜੀ, police ਨੇ ਰੱਖੇ ਹੋਏ ਸੀ।
ਜੀ।
ਹੁਣ ਤੇ ਕਦੀ ਕੋਈ ਪੈਸੇ ਲੈਣ ਵੀ ਨਹੀਂ ਆਇਆ, ਨਾ ਕੋਈ police ਵਾਲੇ ਆਏ, ਨਾ ਕੋਈ ਕਿਸੇ ਨੇ ਕਿਹਾ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਤੇ ਮੈਂ ਹੈਗਾ ਫਾਰਮੇਸੀ ਅਫਸਰ ਹਾਂ ਤੇ ਇੱਥੇ ਮੇਰੇ ਫਾਦਰ ਸਾਹਿਬ ਤੇ ਜਿਹੜੇ ਸਾਡੇ ਮੇਰਾ ਟੈਕਨੀਸ਼ੀਅਨ ਕੰਮ ਕਰਦੇ ਨੇ। ਤੇ ਜਦੋਂ ਅੱਜ ਤੋਂ 10 12 13 ਦਿਨ ਪਹਿਲਾਂ ਦੀ ਗੱਲ ਆ, ਤੇ ਸਾਡੇ ਜਿਹੜੇ ਉੱਪਰ ਕੰਪਰੈਸ਼ਰ, ਜਿਹਨੂੰ ਆਪਾਂ ਕਹਿੰਦੇ ਆ ਵੀ ਯੂਨਿਟ ਦੋ ਸੀਗੇ, ਉਹ ਦੋਨੋਂ ਦੇ ਦੋਨੋਂ ਚੋਰੀ ਚੋਰਾਂ ਨੇ ਕਰ ਲਏ। ਤੇ ਪਰ ਇੰਨੇ ਸ਼ਾਤਰ ਦਿਮਾਗ ਦੇ ਚੋਰ ਨੇ ਵੀ ਹਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਬੰਦੇ ਕਿੱਧਰ ਦੀ ਚੜ੍ਹੇ ਨੇ, ਕਿਉਂਕਿ ਉੱਪਰ ਚੜ੍ਹਨ ਨੂੰ ਕੋਈ ਰਾਸਤਾ ਵੀ ਨਹੀਂ ਹੈਗਾ ਤੇ ਵੀ ਬੰਦਾ ਚੜ੍ਹ ਕੇ ਵੀ ਉਹ ਜਿਹੜੇ ਹੈਗੇ ਨੇ ਵੀ ਬੰਦਾ ਸਮਾਨ ਉਹਨਾਂ ਨੇ ਕਿੱਦਾਂ ਉਤਾਰਿਆ। ਕਮਾਲ ਦੀ ਗੱਲ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕੋਠੇ ਤੇ ਜਾ ਕੇ ਦੇਖਿਆ ਜੀ?
ਨਹੀਂ, ਅਸੀਂ ਕੋਠੇ ਤੇ ਜਾ ਕੇ ਨਹੀਂ ਦੇਖੇ। ਜਦੋਂ ਸਾਡੇ ਡੈਡੀ ਸਵੇਰੇ ਆਪਣੇ ਪਾਣੀ ਦੀ ਬਾਲਟੀ ਭਰਨ ਲੱਗੇ ਤਾਂ ਉਹਨਾਂ ਦੀ ਵੈਸੇ ਹੀ ਅਚਾਨਕ ਉੱਪਰ ਨਿਗਾਹ ਗਈ, ਕਿਉਂਕਿ ਸਾਡਾ ਇਹ ਜਿਹੜੇ ਨਾਲ ਨੇ ਮੈਡੀਕਲ ਐਮਰੋਜ਼ ਮੈਡੀਕਲ ਸਟੋਰ ਹੈਗਾ, ਉਹਨਾਂ ਦੇ ਉੱਚੀ ਕਰਕੇ ਕੰਧ ਉੱਪਰ ਲਾਇਆ ਸੀ, ਇੱਕ ਨੀਚੇ ਰੱਖਿਆ ਸੀਗਾ। ਜਿਹੜਾ ਇੰਨਾ ਉੱਚਾ ਕੰਧ ਉੱਪਰ ਲਾਇਆ ਸੀ ਉਹ ਵੀ ਉਹਨਾਂ ਨੇ ਉਤਾਰ ਲਿਆ ਤੇ ਜਿਹੜਾ ਨੀਚੇ ਰੱਖਿਆ ਸੀਗਾ ਉਹ ਵੀ ਉਤਾਰ ਲਿਆ।
ਤੁਸੀਂ ਕਹਿ ਰਹੇ ਹੋ ਦੋ ਕੰਪਰੈਸ਼ਰ ਚੋਂ।
ਦੋ ਕੰਪਰੈਸ਼ਰ ਚੋਰੀ ਹੋਏ ਨੇ ਸਾਡੇ ਜੀ।
ਅੱਛਾ, ਦੇਖਿਆ ਜਾਵੇ ਤਾਂ ਚੌਂਕ ਇੱਥੋਂ ਬਿਲਕੁਲ ਨਜ਼ਦੀਕ ਆ ਔਰ ਉੱਥੇ police ਤੈਨਾਤ ਰਹਿੰਦੀ ਆ ਅਕਸਰ, ਤੇ ਕੀ ਕਹੋਗੇ ਇਹਦੇ ਬਾਰੇ?
ਹਾਂਜੀ। ਇਹ ਦੇਖੋ, ਇਹ ਚੋਰ ਇੰਨੇ ਸ਼ਾਤਰ ਨੇ। ਦੇਖੋ ਜਿਹੜੀ police ਆ, police ਨੂੰ ਵੀ ਇਹਨਾਂ ਨੇ ਇੰਨੀ ਝਕੰਨੀ ਦੇ ਦਿੱਤੀ ਵੀ police ਨੂੰ ਵੀ ਪਤਾ ਨਹੀਂ ਲੱਗਿਆ। ਅਸੀਂ ਰਿਪੋਰਟ ਦਰਜ ਕਰਾਈ ਆ, ਸਾਨੂੰ police ਤੇ ਪੂਰੀ ਉਮੀਦ ਆ ਵੀ ਉਹ ਦੇਖੋ ਕਾਰਵਾਈ ਕੋਈ ਨਾ ਕੋਈ ਕਰੂਗੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਚੋਰਾਂ ਨੂੰ ਫੜਾਂਗੇ, ਪਰ ਹਲੇ ਤੱਕ ਉਹ ਚੋਰਾਂ ਦਾ ਕੋਈ ਥਾਂ ਟਿਕਾਣਾ ਜਾਂ ਕੁਝ ਪਤਾ ਨਹੀਂ ਉਹਨਾਂ ਨੇ ਕਰਿਆ ਹੈਗਾ। ਅੱਜ ਤੋਂ 10-15 ਦਿਨ ਲੰਘ ਚੁੱਕੇ ਨੇ।
ਰਾਤ ਨੂੰ ਕੋਈ ਚੌਕੀਦਾਰ ਵੀ ਆਉਂਦਾ ਇੱਥੇ?
ਸਾਡੇ ਕੋਲ ਤਾਂ ਅਸੀਂ ਰਾਤ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਇੱਥੇ ਕੋਈ ਚੌਕੀਦਾਰ ਹੈ ਨਹੀਂ।
ਕੋਈ ਸੀਸੀਟੀਵੀ ਕੈਮਰਾ ਵਗੈਰਾ ਹੈ?
ਸੀਸੀਟੀਵੀ ਕੈਮਰਾ ਹੈਗਾ ਸਾਹਮਣੇ ਤੇ ਉਹਦੇ ਵਿੱਚੋਂ ਚੋਰ ਸਾਨੂੰ ਨਜ਼ਰ ਨਹੀਂ ਆਏ ਹੈਗੇ। ਮੈਨੂੰ ਲੱਗਦਾ ਜਿਵੇਂ ਪਿੱਛੇ ਹੈਗਾ, ਪਿੱਛੋਂ ਚੜ੍ਹਨੇ, ਪਿੱਛੇ ਹੀ, ਉਹ ਬੰਦੇ ਉਤਾਰ ਕੇ ਪਿੱਛੇ ਹੀ ਉਤਰ ਗਏ ਨੇ।
ਕਿੰਨੇ ਕੇ ਵਜੇ ਚਲੇ ਜਾਂਦੇ ਹੋ ਤੁਸੀਂ ਮੈਡੀਕਲ ਤੋਂ?
ਮੈਂ 8:30 ਵਜੇ, ਤਕਰੀਬਨ 9 ਵੀ ਵੱਜ ਜਾਂਦੇ ਨੇ ਤੇ 9, 8:30, 9 ਵਜੇ ਮੈਂ ਆਪਣੇ ਜਿਹੜਾ Guru Nanak digital access centre ਜਿਹੜਾ ਸਾਡਾ ਹੈਗਾ, ਇਹ ਅਸੀਂ ਕਲੋਜ਼ ਕਰਕੇ ਚੱਲ ਜਾਂਦੇ ਹਾਂ। ਤੇ ਨਾਲੇ ਆਪਣੇ ਡਾਕਟਰ ਜਸਵਿੰਦਰ ਜੀ ਦਾ ਹਸਪੀਟਲ ਆ, ਸਰਬ ਹਸਪੀਟਲ, ਇਹਨਾਂ ਦਾ ਵੀ ਉੱਪਰੋਂ ਜਿਹੜੀ ਯੂਨਿਟ ਉਤਾਰ ਲਈ ਤੇ ਸਾਡੀ ਵੀ ਉਤਾਰ ਲਈ।
ਅੱਛਾ।
ਹਾਂਜੀ, ਦੋ ਯੂਨਿਟਾਂ ਦੇਖੋ ਪਤਾ ਨਹੀਂ ਲੱਗਿਆ ਵੀ ਚੋਰਾਂ ਨੇ ਕਿਹੜੇ ਹਿਸਾਬ ਨਾਲ ਉਤਾਰੀ ਆ, ਕਿਉਂਕਿ ਉੱਪਰ ਤਾਂ ਚੜ੍ਹਨਾ ਹੀ ਬਹੁਤ ਔਖਾ। ਇਹ ਤੁਸੀਂ ਇਹ ਦੇਖੋ ਵੀ ਬੰਦੇ ਉੱਪਰ ਚੜ੍ਹ ਕਿੱਦਾਂ ਗਏ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਤਾਂ ਇਹੀ ਹੈਗੀ ਆ ਵੀ ਦੇਖੋ ਜਿਹੜੀ ਸਾਡੀ ਯੂਨਿਟ ਦੋ ਉਤਾਰੀਆਂ ਨੇ, police ਅੱਗੇ ਇਹੀ ਗੁਜ਼ਾਰਿਸ਼ ਆ ਵੀ ਇਹਨਾਂ ਨੂੰ ਬੰਦਿਆਂ ਨੂੰ ਜ਼ਿਆਦਾ ਅਰੈਸਟ ਕੀਤਾ ਜਾਵੇ, ਕਿਉਂਕਿ ਸਾਡੇ ਹੀ ਨਹੀਂ, ਇਹ ਪੂਰੇ SAMRALA ਵਿੱਚ ਹੋਰ ਵੀ ਕਈ ਥਾਂ ਜਗ੍ਹਾ ਤੇ ਵਾਰਦਾਤਾਂ ਹੋਈਆਂ ਨੇ ਤੇ ਇਹਨਾਂ ਨੂੰ ਇਹੋ ਜਿਹੇ ਬੰਦੇ ਨੇ ਜਿਹੜੇ ਕੋਈ ਵੀ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਤਾਂ ਕਿ ਕੋਈ ਹੋਰ ਕੋਈ ਮਿਸ ਹੈਪਨਿੰਗ ਵੱਡੀ ਨਾ ਹੋਵੇ SAMRALA ਵਿੱਚ।
ਠੀਕ ਹੈ।
ਹਾਂਜੀ, thank.
Sir, ਇੱਕ ਮਾਛੀਵਾੜਾ ਰੋਡ ਤੇ ਇੱਕ ਕੰਪਰੈਸ਼ਰ ਚੋਰੀ ਦਾ ਮਾਮਲਾ ਹੈਗਾ ਜੀ, ਕੀ ਮਾਮਲਾ ਹੈਗਾ ਜੀ?
ਸਾਡੇ ਕੋਲੇ ਹੁਣੇ ਹੁਣੇ ਇੰਦਰਜੀਤ ਸਿੰਘ ਕੰਪਲੇਂਟ ਦੇ ਕੇ ਗਏ ਨੇ ਵੀ ਦੁਕਾਨ ਦੇ ਬਾਹਰ ਲੱਗਿਆ ਜਿਹੜਾ ਆਊਟਰ ਸੀਗਾ AC ਦਾ, ਉਹ ਰਾਤੀ ਕਿਸੇ ਨਾਮਾਲੂਮ ਵਿਅਕਤੀ ਨੇ ਚੋਰੀ ਕਰ ਲਿਆ।
ਜੀ।
ਇਸ ਸੰਬੰਧੀ ਅਸੀਂ CCTV ਕੈਮਰੇ ਚੈੱਕ ਕਰ ਰਹੇ ਹਾਂ। ਜਲਦੀ ਬੰਦਿਆਂ ਨੂੰ ਟਰੇਸ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਸੇ ਰੋਡ ਤੇ ਇੱਕ ਪਹਿਲਾਂ ਵੀ ਕੋਈ ਕੰਪਲੇਂਟਸ ਆਈ ਸੀਗੀ, ਉਹ ਕੀ ਸੀਗੀ ਜੀ?
ਉਹ ਮੇਰੇ ਆਉਣ ਤੋਂ ਪਹਿਲਾਂ ਦੀ ਹੋ ਸਕਦੀ ਹੈ, ਪਰ ਮੇਰੇ ਧਿਆਨ 'ਚ ਨਹੀਂ ਹੈਗੀ, ਉਹਦੇ ਬਾਰੇ ਵੀ ਮੈਂ ਪਤਾ ਕਰ ਲਾਂਗਾ।
ਸਰ, ਇੱਕ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਸਰਦੀ ਦਾ ਮੌਸਮ ਚੱਲ ਰਿਹਾ?
ਸਰਦੀ ਦੇ ਮੌਸਮ ਤਾਂ ਇਹੀ ਆ ਵੀ ਆਪਣੇ ਲਾਈਟਾਂ ਵਗੈਰਾ ਲਾ ਕੇ ਰੱਖਣ ਦੁਕਾਨਾਂ ਦੇ ਮੂਹਰੇ ਅਤੇ CCTV ਕੈਮਰੇ ਲਾਉਣ ਵੱਧ ਤੋਂ ਵੱਧ। ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੀ ਫਾਇਦਾ, ਠੀਕ ਹੈ, ਤਾਂ ਕਿ ਬੰਦੇ ਦੀ ਸ਼ਨਾਖਤ ਜਲਦੀ ਹੋ ਸਕੇ।